ਪਰ ਇੱਕ ਨਾ ਬੜੀ ਮੰਦਭਾਗੀ ਜਿਹੀ ਖਬਰ ਆ ਰਹੀ ਹੈ। ਕੱਲ੍ਹ ਆਪਾਂ ਗੱਲ ਕੀਤੀ ਕਿ ਬਲੂ ਸਟਾਰ ਦੇ ਦਿਨ ਚੱਲ ਰਹੇ ਨੇ, ਜੂਨ ਦਾ ਮਹੀਨਾ ਹੈ ਔਰ ਇਹ ਕਸਕ ਦਾ ਤੇ ਚੀਜ਼ ਦਾ ਮਹੀਨਾ, ਪਰ ਜਿਸ ਤਰ੍ਹਾਂ ਦਾ ਅੱਜ ਖਬਰ ਆਈ ਉਹ ਤੇ ਕਹਿ ਲਓ ਕਿ ਦੁੱਖ ਦੇ ਜ਼ਖਮ ਤੇ ਹੱਥ ਧਰਨ ਵਾਲੀ ਖਬਰ ਕਹਿ ਸਕਦੇ ਹਾਂ ਇਹਨੂੰ। ਉੱਥੇ ਕਹਿੰਦੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨੇੜੇ ਸ੍ਰੀ ਗੁਰੂ ਅਰਜਨ ਦੇਵ ਸਰਾਂ ਦੇ ਕੋਲੇ ਗੁਟਕਾ ਸਾਹਿਬ ਦੇ ਕੁਛ ਅੰਗ ਉਹ ਫਟੇ ਹੋਏ ਮਿਲੇ ਨੇ ਉੱਥੋਂ। ਇਹ ਕੀ ਹੈ, ਇਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀ ਖਬਰ ਆਉਣੀ?
ਕੀ ਕਹਿ ਸਕਦੇ ਹਾਂ, ਆਵਾਜ਼ਾਰੀ ਹੁੰਦੀ ਹੈ ਸਾਹਿਬ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਬਿਲਕੁਲ ਜਿਹੜੀ ਗੁਟਕਾ ਸਾਹਿਬ ਵਾਲੀ ਗੱਲ ਹੈ, ਇਹੀ ਠੀਕ ਆ।
ਜੀ।
ਦੂਜੀ ਗੱਲ ਇਹ ਆ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਮਾਹੌਲ ਉੱਥੇ ਬੜਾ ਸੰਵੇਦਨਸ਼ੀਲ ਹੀ ਨਹੀਂ, ਬੜਾ ਸੁਰੱਖਿਆ ਦੇ ਲਿਹਾਜ਼ ਨਾਲ ਨਾਜ਼ੁਕ ਹੁੰਦਾ ਹੈ।
ਹੂੰ।
ਜਦੋਂ ਬਹੁਤ ਸਾਰੀ CID, intelligence, ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਲੇਅਰਸ ਦੇ ਵਿੱਚ ਮਤਲਬ ਕਿ ਸੁਰੱਖਿਆ, ਇਹ ਸਾਰਾ ਕੁਝ ਉੱਥੇ ਬਹੁਤ ਵੱਡੀ ਨਫਰੀ ਤਾਇਨਾਤ ਹੁੰਦੀ ਹੈ।
ਜੀ।
ਖਾਸ ਤੌਰ ਤੇ 1 ਜੂਨ ਤੋਂ ਹੀ ਜੇ ਆਪਾਂ ਦੇਖੀਏ ਨਾ ਤਾਂ ਸਿਕਿਉਰਿਟੀ ਦੇ ਇੰਤਜ਼ਾਮਾਤ ਜਿਹੜੇ ਆ ਬੜੇ ਜ਼ਬਰਦਸਤ ਹੋ ਜਾਂਦੇ ਆ।
ਹੂੰ।
ਇੰਟੈਲੀਜੈਂਸੀ ਵੀ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ ਉਸ ਟਾਈਮ।
ਜੀ।
ਵੈਸੇ ਵੀ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦੇਵਾਂ, ਜੇ ਇੰਟੈਲੀਜੈਂਸੀ ਦਾ ਕਿਤੇ ਵੀ ਆਪਾਂ ਦੇਖੀਏ ਤਾਂ ਜੇ ਰਾਜਧਾਨੀ ਕਹਿਣੀ ਹੈ ਨਾ ਪੰਜਾਬ ਦੀ ਇੰਟੈਲੀਜੈਂਸੀ ਦੀ, ਤਾਂ ਉਹ ਵੀ ਅੰਮ੍ਰਿਤਸਰ ਹੀ ਹੈ।
ਕੀ ਬਾਤ।
ਹਾਂਜੀ, ਬਹੁਤ ਚੋਟੀ ਦੇ ਪਲੇਅਰ ਬੈਠੇ ਆ ਉੱਥੇ ਉਸ ਏਰੀਏ ਦੇ ਵਿੱਚ।
ਹੂੰ। ਜੀ।
ਤਾਂ ਖੈਰ ਗੱਲ ਇਹ ਹੈ ਕਿ ਉਸ ਥਾਂ ਤੇ ਐਸਾ ਵਾਪਰ ਜਾਣਾ ਮੰਦਭਾਗਾ ਹੈ। ਹੁਣ ਧਾਮੀ ਸਾਹਿਬ ਦਾ ਜਿਹੜਾ ਬਿਆਨ ਮੈਂ ਇੱਕ ਨਿਊਜ਼ ਵੈਬਸਾਈਟ ਤੇ ਦੇਖਿਆ, ਉਹ ਥੋੜਾ ਧਿਆਨ ਮੰਗਦਾ, ਕਿਉਂਕਿ ਬੰਦਾ ਫੜਿਆ ਗਿਆ।
ਜੀ।
ਜਿਸ ਬੰਦੇ ਨੂੰ ਫੜਿਆ ਉਹਦਾ ਨਾਮ ਹੈ ਗੁਰਪ੍ਰੀਤ ਸਿੰਘ, ਨਾਂ ਹੈ ਗੁਰਪ੍ਰੀਤ, ਗੁਰ ਦੇ ਨਾਲ ਪ੍ਰੀਤ।
ਹੂੰ। ਪ੍ਰੀਤ ਜੀ।
ਤੇ ਉਸ ਬੰਦੇ ਨੇ ਤੇ ਜੋ ਕੀਤਾ ਗੁਰਬਾਣੀ ਦੇ ਨਾਲ, ਮੈਨੂੰ ਨਹੀਂ ਲੱਗਦਾ ਕਿ ਉਹਦੀ ਕੋਈ ਪ੍ਰੀਤ ਨਾਂ ਦੀ ਕੋਈ ਚੀਜ਼ ਸੀਗੀ, ਉਹਦੇ ਅੰਦਰ ਕੋਈ ਕਣ ਇਸ ਤਰ੍ਹਾਂ ਦਾ ਸੀਗਾ।
ਹੂੰ। ਹੂੰ। ਜੀ।
ਇਹ ਦੱਸਿਆ ਜਾਂਦਾ ਹੈ ਕਿ ਇਹ ਬੰਦਾ ਜਿਹੜਾ ਉਕਤ ਵਿਅਕਤੀ ਸੀ, ਉਕਤ ਗੁਨਾਹਗਾਰ ਸੀਗਾ, ਇਹ ਗੁਰਦੁਆਰਾ ਸ਼ਹੀਦਾਂ ਬੜਾ ਪ੍ਰਸਿੱਧ ਗੁਰੂ ਘਰ ਹੈ, ਗੁਰਦੁਆਰਾ ਸ਼ਹੀਦਾਂ ਤੋਂ 3 ਗੁਟਕਾ ਸਾਹਿਬ ਲੈ ਕੇ ਆਇਆ ਸੀਗਾ ਤੇ ਫਿਰ ਉੱਥੋਂ ਹੀ ਬੇਹੁਰਮਤੀ ਕਰਨ ਲੱਗ ਪਿਆ ਸੀਗਾ ਇਹ।
ਹੂੰ ਜੀ। ਹੂੰ। ਓ।
ਮਤਲਬ ਕਿ ਅੰਗ ਪਾੜ ਪਾੜ ਕੇ ਬੇਅਦਬੀ ਕਰਕੇ ਸੁੱਟਣੇ ਨੇ ਸਟਾਰਟ ਕਰ ਦਿੱਤੇ ਸੀ। ਜਦੋਂ ਇੱਧਰ ਸਰਾਂ ਵਾਲੇ ਪਾਸੇ ਆਇਆ ਉਦੋਂ ਲੋਕਾਂ ਨੇ ਵੇਖਿਆ ਤੇ ਫਿਰ ਇਸ ਨੂੰ ਫੜ ਲਿਆ। ਉਸ ਤੋਂ ਬਾਅਦ ਇਹਨੂੰ ਕੁੱਟਿਆ ਮਾਰਿਆ।
ਜੀ।
SGPC ਨੂੰ ਇਹ ਵੀ ਹੁੰਦਾ ਹੈ ਕਿ ਕੋਈ ਬੰਦਾ ਮਰ ਨਾ ਜਾਵੇ। ਅੱਗੇ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਈਆਂ ਨੇ, ਅੰਮ੍ਰਿਤਸਰ ਤੋਂ ਲੈ ਕੇ ਹੋਰ ਕੁਝ ਇਲਾਕਿਆਂ ਤੱਕ ਲੈ ਜਾਈਏ ਤੇ ਉਹ ਮਿਸਾਲਾਂ ਮਿਲਦੀਆਂ ਨੇ।
ਜੀ ਜੀ। ਹਾਂ, ਜਦੋਂ ਮਾਹੌਲ ਉਸ ਤਰ੍ਹਾਂ ਦਾ ਹੁੰਦਾ ਹੈ, ਰੌਂ ਦਾ ਕਹਿ ਲਓ, ਗੁੱਸੇ ਦਾ ਲੋਕਾਂ ਦੇ ਵਿੱਚ।
ਇਹਨਾਂ ਨੂੰ ਇਹੀ ਹੁੰਦਾ ਕਿ ਬੰਦਾ ਮਰ ਨਾ ਜਾਵੇ।
ਜੀ।
ਇਹਨਾਂ ਨੇ ਫਿਰ ਉਸ ਨੂੰ ਪੁਲਿਸ ਦੇ ਹਵਾਲੇ ਤੇ ਕਰ ਦਿੱਤਾ ਹੈ।
ਹੂੰ।
ਇੰਨਾ ਪਤਾ ਲੱਗਿਆ ਕਿ ਇਹ ਵੀ ਬੰਦਾ ਇੱਥੋਂ ਦਾ ਹੀ ਰਹਿਣ ਵਾਲਾ ਸੀਗਾ।
ਯਾਨੀ ਇੱਕ ਗੱਲ ਤੇ ਸਾਫ਼ ਹੈ ਕਿ ਬੰਦਾ ਜਿਹੜਾ ਉਹ ਕਿਸੇ ਮਨੋਵਿਕਾਰ ਦਾ ਰੋਗੀ ਮੈਨੂੰ ਨਹੀਂ ਲੱਗਦਾ ਹੋਏਗਾ ਕਿ ਜਿਸ ਨੂੰ ਪਤਾ ਕਿ ਗੁਟਕਾ ਸਾਹਿਬ ਕਿੱਥੋਂ ਮਿਲਦੇ ਆ।
ਜੀ।
ਹੋ ਸਕਦਾ ਪਾਠ ਕਰਨ ਵਾਸਤੇ ਲੈ ਕੇ ਆਇਆ ਹੋਵੇ।
ਹੂੰ ਹੂੰ।
ਠੀਕ ਹੈ ਨਾ ਜੀ? ਤਾਂ ਜਿਸ ਬੰਦੇ ਨੂੰ ਇਹ ਪਤਾ ਕਿ ਕਿੱਥੋਂ ਮਿਲਦੇ ਆ ਤੇ ਜਿਸ ਬੰਦੇ ਨੂੰ ਇਹ ਪਤਾ ਕਿ ਦਰਬਾਰ ਸਾਹਿਬ ਕਿਹੜੀ ਸਾਈਡ ਨੂੰ ਆ, ਤਾਂ ਇਹਦਾ ਮਤਲਬ ਕਿ ਮਨੋਵਿਕਾਰ ਤੇ ਲੱਗਦਾ ਨਹੀਂ ਕੋਈ,
ਹੂੰ।
ਕੋਈ ਮਨੋਰੋਗ ਤੇ ਲੱਗਦਾ ਨਹੀਂ ਹੈ।
ਹਾਂ, ਬਿਲਕੁਲ।
ਫਿਰ ਇਹਦਾ ਮੰਤਵ ਕੀ ਸੀਗਾ? ਇਹ ਕੀ ਚੱਲ ਰਿਹਾ ਜੀ? ਚਲੋ ਜੇ ਕੋਈ ਬਾਹਰੋਂ ਹੋਵੇ ਤੇ ਅਸੀਂ ਕਹਿ ਦਿੰਨੇ ਆ, ਸਾਡੇ ਕੋਲ ਇੱਕ ਡਾਇਲੋਗ ਹੈਗਾ ਹੀ ਆ, ਏਜੰਸੀਆਂ ਕਰਵਾ ਰਹੀਆਂ ਨੇ।
ਹੂੰ।
ਚਲੋ ਕੁਝ ਸੱਚ ਵੀ ਹੋ ਸਕਦਾ, ਮੈਂ ਉਸ ਤੋਂ ਮੁਨਕਰ ਨਹੀਂ ਆ,
ਜੀ।
ਪਰ ਸਾਡੇ ਬੰਦੇ ਹੀ ਇੱਥੇ ਇਹ ਕੁਝ ਕਰ ਰਹੇ ਨੇ। ਉਹਦਾ ਨਾਂ, ਉਹਦਾ ਇਲਾਕਾ ਜਾਂ ਜਿਸ ਤਰ੍ਹਾਂ ਉਸਨੇ ਇਹ ਗੁਟਕਾ ਸਾਹਿਬ ਹਾਸਲ ਕੀਤੇ ਨੇ, ਇਹ ਤੋਂ ਤੇ ਇਹੋ ਹੀ ਲੱਗਦਾ ਹੈ ਨਾ ਕਿ ਇਹ ਜਿਹੜੇ ਲੋਕ ਆ, ਇਹ ਸਾਡੇ ਵਿੱਚੋਂ ਹੀ ਜਿਹੜੇ ਲੋਕ ਆ, ਇਹ ਇਸ ਤਰ੍ਹਾਂ ਜੇ ਕਰ ਰਹੇ ਨੇ ਤਾਂ ਉਹਨੂੰ ਹਰੇਕ ਘਟਨਾ ਨੂੰ ਅਸੀਂ ਮਨੋਰੋਗ ਜਾਂ ਮਨੋਰੋਗੀ ਨਾਲ ਇਸ ਪੱਖ ਤੋਂ ਜੋੜ ਕੇ ਨਹੀਂ ਦੇਖ ਸਕਦੇ ਕਿ ਮਨੋਰੋਗੀ ਆ।
ਹੂੰ। ਜੀ। ਨਾ ਜੋੜ ਕੇ ਵੇਖੀਏ, ਬਿਲਕੁਲ। ਹੂੰ।
ਤੁਸੀਂ ਆਪ ਫਾਜ਼ਿਲਕਾ ਵਾਲੀ ਕਹਾਣੀ ਸੁਣੀ ਹੋਣੀ ਹੈ, ਇੱਥੇ ਕੀ ਹੋਇਆ?
ਜੀ ਬਿਲਕੁਲ।
ਜਿਸ ਗੁਰੂ ਘਰ ਦੇ ਵਿੱਚ 17 ਸਾਲ ਤੋਂ ਨਵੀਂ ਆਬਾਦੀ 'ਚ ਗ੍ਰੰਥੀ ਸਿੰਘ ਦਾ ਪਰਿਵਾਰ ਰਹਿ ਰਿਹਾ ਸੀਗਾ ਤੇ ਉਹਦਾ ਚੱਕਵਾਂ ਜਿਹਾ ਮੁੰਡਾ ਉੱਠ ਕੇ ਆਪਦੇ ਇੱਕ ਹੋਰ ਨਾਲ ਦੇ ਸਾਥੀ ਨੂੰ ਬੁਲਾ ਕੇ ਸੱਚਖੰਡ ਦੇ ਵਿੱਚ ਇਲੈਕਟ੍ਰੋਨਿਕ ਸਿਗਰਟ ਪੀਂਦਾ ਤੇ ਫਿਰ ਫੜਿਆ ਨਹੀਂ, ਸਿਗਰਟ ਪੀਂਦਾ, ਵੀਡੀਓ ਸ਼ੂਟ ਕਰਦਾ ਹੈ ਤੇ ਵੀਡੀਓ ਮੁੜ ਕੇ ਅਪਲੋਡ ਕਰਦਾ ਹੈ।
ਹੂੰ। ਜੀ। ਫੜਿਆ ਗਿਆ ਸੀ, ਆਪਾਂ ਗੱਲ ਕੀਤੀ। ਹੂੰ।
ਸਰ, ਇਹ ਕੋਈ ਦੋ ਮਾਮਲੇ ਨਹੀਂ ਹੈ।
ਹੂੰ।
ਜੇ ਪਿੱਛੇ ਇਹ ਬੇਅਦਬੀਆਂ ਜਦੋਂ ਵਾਪਰਨੀਆਂ ਸ਼ੁਰੂ ਹੋਈਆਂ ਸਿਲਸਿਲੇਵਾਰ ਤਰੀਕੇ ਨਾਲ 2015 ਤੋਂ ਬਾਅਦ ਦੇਖੋਗੇ ਸੁਖਮਨ ਸਾਹਿਬ, ਤੁਹਾਨੂੰ ਅਨੇਕਾਂ ਘਟਨਾਵਾਂ ਮਿਲ ਜਾਣਗੀਆਂ।
ਹੂੰ।
ਕਿਸੇ ਦੇ ਵਿੱਚ ਕੋਈ ਕਮੇਟੀ ਦਾ ਹੀ ਮੈਂਬਰ ਸੀ, ਕੋਈ ਗ੍ਰੰਥੀ ਸਿੰਘ, ਕੋਈ ਕੁਝ, ਕੋਈ ਕੁਝ।
ਜੀ। ਹੂੰ।
ਇਹਦਾ ਮਤਲਬ ਇਹ ਆ ਕਿ ਸਾਡੇ ਲੋਕਾਂ ਨੇ, ਕੁਝ ਲੋਕਾਂ ਨੇ ਆਪਦੇ ਅੰਦਰੋਂ ਧਰਮ ਖਤਮ ਕਰ ਲਿਆ।
ਹੂੰ।
ਠੀਕ ਹੈ ਨਾ ਜੀ? ਬਾਹਰੀ ਜੇ ਤੁਹਾਡੇ ਅੰਦਰ ਕੋਈ ਧਰਮ ਆ, ਅੰਦਰ ਤੁਹਾਡੇ ਕੋਈ ਇਨਸਾਨ ਜਾਗਦਾ ਹੈ, ਤੁਸੀਂ ਇਹਨਾਂ ਕੁਕਰਮਾਂ ਤੋਂ, ਇਹਨਾਂ ਬੱਜਰ ਗੁਨਾਹਾਂ ਤੋਂ ਬਚਦੇ ਹੋ।
ਜੀ।
ਬਾਹਰੀ ਭੇਖ ਚਾਹੇ ਕੋਈ ਵੀ ਹੋ ਸਕਦਾ ਹੈ, ਜ਼ਰੂਰੀ ਨਹੀਂ ਹੈ, ਪਰ ਜੇ ਅੰਦਰੋਂ ਹੀ ਸਭ ਕੁਝ ਖਤਮ ਹੈ ਤਾਂ ਫਿਰ ਇਹਦਾ ਮਤਲਬ ਤੇ ਆਹੀ ਕੁਝ ਨਤੀਜੇ ਨਿਕਲਦੇ ਆ।
ਹੂੰ ਹੂੰ ਹੂੰ। ਬਿਲਕੁਲ।
ਸੋ ਇਸ ਕਰਕੇ ਹੁਣ ਇੱਕ ਜਿਹੜੀ ਥਿਊਰੀ ਆਪਾਂ ਅੱਗੇ ਦੇਖਦੇ ਹੁੰਦੇ ਸੀਗੇ ਕਿ ਬਈ ਆਹ ਕਰਵਾ ਰਹੇ, ਸਾਜ਼ਿਸ਼ਨ ਕਰਵਾ ਰਹੇ, ਹੋ ਸਕਦਾ ਕਰਵਾ ਰਿਹਾ ਹੋਵੇ ਕੋਈ, ਪਰ ਜਿਹੜੇ ਸਾਡੇ ਕਰਨ ਵਾਲੇ ਉਹ ਤੇ ਵਿੱਚੋਂ ਨੇ ਨਾ।
ਹੂੰ। ਹੂੰ। ਉਹ ਵੀ ਵਿੱਚੋਂ ਬਿਲਕੁਲ, ਬਾਹਰੋਂ ਨਹੀਂ, ਆਪਾਂ ਇਹ ਨਹੀਂ ਕਹਿ ਸਕਦੇ ਕਿ ਉਹ ਕਿਤੋਂ ਬਾਹਰੋਂ ਆ ਕੇ ਕਰ ਰਹੇ ਨੇ।
ਇਹਦਾ ਮਤਲਬ ਹੈ ਕਿ ਉਹਨਾਂ ਦੇ ਅੰਦਰ ਦਾ ਇਨਸਾਨ ਤੇ ਮਰਿਆ ਨਾ।
ਹੂੰ।
ਇਹ ਆਪਣੇ ਆਪ ਦੇ ਵਿੱਚ ਫਿਰ ਇੱਕ ਵੱਡਾ ਸਵਾਲ ਰਹੇਗਾ ਇਸ ਘਟਨਾ ਨੂੰ ਲੈ ਕੇ ਕਿ ਬਈ ਇਸ ਬੰਦੇ ਦਾ ਮੰਤਵ ਕੀ ਸੀਗਾ, ਕੀ ਮੰਤਵ ਸੀਗਾ, ਕੀ ਮਕਸਦ ਸੀ।
ਜੀ। ਜਾਂ ਇਕੱਲਾ ਸੀ, ਕੋਈ ਹੋਰ ਵੀ ਨਾਲ ਜੁੜਿਆ ਹੋਇਆ ਸੀ।
ਤੇ ਇਹੋ ਜਿਹੇ ਮੌਕੇ ਤੇ, ਨਾਜ਼ੁਕ ਮੌਕੇ ਤੇ, ਸੰਵੇਦਨਸ਼ੀਲ ਦੌਰ ਦੇ ਵਿੱਚ ਇਹੋ ਜਿਹੀ ਘਟਨਾ, ਔਰ ਇਹ ਨਹੀਂ ਇਕੱਲੀ, ਤੁਸੀਂ ਇੱਕ ਹੋਰ ਚੀਜ਼ ਦੇਖੋ ਨਾ ਕਿ ਇਹਦੇ ਬਰੋਬਰ ਅੰਬੇਦਕਰ ਸਾਹਿਬ ਦੀ ਜਿਹੜੀ ਮੂਰਤੀਆਂ ਦੀ ਬੇਹੁਰਮਤੀ ਹੈ ਉਹ ਵੀ ਜਾਰੀ ਹੈ ਤੇ ਐਲਾਨੀਆਂ ਜ਼ਿੰਮੇਵਾਰੀਆਂ ਲਈਆਂ ਜਾ ਰਹੀਆਂ ਨੇ।
ਹੂੰ। ਜੀ। ਹੂੰ। ਜੀ ਬਿਲਕੁਲ।
ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ ਸਾਹਿਬ ਕਿ ਜਿਵੇਂ ਜਿਵੇਂ ਅਸੀਂ 27 ਦੇ ਇਲੈਕਸ਼ਨ ਨੂੰ ਵਧ ਰਹੇ ਹਾਂ, ਜਿਵੇਂ ਜਿਵੇਂ ਮਤਲਬ ਕਿ ਇੱਕ ਧਿਰ ਐਸਸੀ ਭਾਈਚਾਰੇ ਨੂੰ ਪ੍ਰਭਾਵਿਤ ਕਰਨ ਦਾ ਯਤਨ ਕਰ ਰਹੀ ਹੈ, ਤਿਵੇਂ ਤਿਵੇਂ ਇਹਨਾਂ ਘਟਨਾਵਾਂ ਦਾ ਲਗਾਤਾਰ ਤੀਬਰਤਾ ਦੇ ਨਾਲ ਵਾਪਰਨਾ, ਇਹ ਬਹੁਤ ਵੱਡੇ ਪ੍ਰਸ਼ਨ ਚਿੰਨ੍ਹ ਨੇ ਸਾਹਿਬ।
ਆਹੋ, ਇਹ ਸਹੀ ਗੱਲ ਹੈ, ਕੌਣ ਕਰਵਾ ਰਿਹਾ, ਕਿਵੇਂ ਕਰਵਾ ਰਿਹਾ ਆਪਾਂ। ਹੂੰ। ਹੂੰ। ਜੀ ਬਿਲਕੁਲ ਬਿਲਕੁਲ। ਜੀ, ਬੱਲੀ ਸਾਹਿਬ ਕਹਿ ਰਹੇ ਨੇ ਕਿ ਉਹਦੇ ਪਰਿਵਾਰ ਦਾ ਬਿਆਨ ਆਇਆ ਕਿ ਪਾਪ ਕੀਤਾ ਹੈ, ਸਜ਼ਾ ਮਿਲਣੀ ਚਾਹੀਦੀ ਹੈ, ਪਰ ਪਹਿਲਾਂ ਉਹਦਾ ਮੈਡੀਕਲ ਟੈਸਟ ਕਰਵਾਓ, ਕਹਿੰਦੇ ਉਹ ਮਾਨਸਿਕ ਤੌਰ 'ਤੇ ਪਰੇਸ਼ਾਨ ਹੈ। ਔਰ ਕਈ ਸਾਰੀਆਂ ਘਟਨਾਵਾਂ ਦੇ ਵਿੱਚ ਆਪਾਂ ਇਹੋ ਹੀ ਪੁੱਛਦੇ ਸੁਣਦੇ ਹਾਂ ਹਰ ਵਾਰੀ ਕਿ ਇਹੋ ਚੀਜ਼ਾਂ ਆਉਂਦੀਆਂ ਨੇ।
ਕਮਾਲ ਹੋ ਗਈ ਹੈ।
ਔਰ ਜੀ ਬਠਿੰਡੇ ਵਾਲਾ ਬਾਈ ਜੀ ਕਹਿ ਰਹੇ ਕਿ ਜਿਵੇਂ ਅਸਲਾ ਧਾਰਕਾਂ ਨੂੰ ਰੌਂਦ ਦੇਣ ਵੇਲੇ ਕਹਿੰਦੇ ਰਿਕਾਰਡ ਰੱਖਿਆ ਜਾਂਦਾ, ਉਸ ਤਰ੍ਹਾਂ ਗੁਟਕਾ ਸਾਹਿਬ ਲੈਣ ਵਾਲੇ ਦਾ ਰਿਕਾਰਡ ਰੱਖਿਆ ਜਾਣਾ ਚਾਹੀਦਾ ਹੈ। ਬਿਲਕੁਲ ਸਹੀ ਗੱਲ ਹੈ ਇਹ ਤਾਂ ਤੁਹਾਡੀ, ਤੇ ਰਿਕਾਰਡ ਵੀ ਹੋਣਾ ਚਾਹੀਦਾ। ਅੱਜ ਕੱਲ੍ਹ ਤੇ CCTV ਕੈਮਰੇਜ਼ ਵਗੈਰਾ ਲੱਗੇ ਹੋਏ ਨੇ।
ਨਹੀਂ, ਹੈਰਾਨਗੀ ਦੀ ਗੱਲ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਮਨੋਰੋਗੀ ਆ ਉਹ ਹੁਣ ਮਤਲਬ ਕਿ ਧਾਰਮਿਕ ਕਦੋਂ ਦੇ ਹੋਣ ਲੱਗ ਪਏ ਆ?
ਹੂੰ। ਹੂੰ।
ਮਨੋਰੋਗ ਤੇ ਬਹੁਤ ਪਹਿਲਾਂ ਦੇ ਵੀ ਸੀਗੇ, ਹੁਣ ਇਦਾਂ ਦੇ ਧਾਰਮਿਕ ਹੁੰਦੇ ਆ ਕਿ ਪਹਿਲਾਂ ਕੋਈ ਪੋਥੀ ਲੈਂਦੇ ਆ ਜਾਂ ਧਾਰਮਿਕ ਗ੍ਰੰਥ ਲੈਂਦੇ ਆ ਜਾਂ ਗੁਰੂ ਘਰ ਚ ਵੜਦੇ ਆ ਤੇ ਫਿਰ ਉਹ ਬੇਹੁਰਮਤੀ ਕਰਦੇ ਆ।
ਹੂੰ।
ਸਰ, ਅਸੀਂ ਨਿੱਕੇ ਨਿੱਕੇ ਹੁੰਦੇ ਵੀ ਦੇਖਦੇ ਸੀ, ਪਿੰਡਾਂ ਦੇ ਵਿੱਚ ਹੁੰਦੇ ਸਨ, ਉਹਨਾਂ ਨੂੰ ਇੱਕ ਤਿਰਸਕਾਰ ਵਾਲਾ ਸ਼ਬਦ ਇਸਤੇਮਾਲ ਕੀਤਾ ਜਾਂਦਾ ਸੀ ਪਿੰਡ ਦੇ ਵਿੱਚ, ਕਮਲੇ ਕਿਹਾ ਜਾਂਦਾ ਸੀ, ਹੈਗੇ ਸੀ ਕਮਲੇ ਰਮਲੇ, ਸ਼ਬਦ ਤਾਂ ਹੀ ਆਇਆ ਨਾ।
ਬਿਲਕੁਲ ਜੀ, ਇੰਨੀ ਸੂਝ ਹੁੰਦੀ ਹੈ ਤੇ ਫਿਰ ਅਗਲੀਆਂ ਚੀਜ਼ਾਂ ਕਿਵੇਂ। ਹੂੰ। ਜੀ ਜੀ। ਹੂੰ। ਬਿਲਕੁਲ।
ਪਰ ਆਹ ਚੀਜ਼ਾਂ ਅਸੀਂ ਅੱਜ ਮੇਰੇ ਖਿਆਲ ਦੇ ਨਾਲ ਇੱਕ ਨਵੇਂ ਦਿਸ਼ਾ ਨੂੰ ਜਾਂਦੇ ਜਿਹੜੇ ਆ ਨਾ ਕਿਸੇ ਉਹਨਾਂ ਦੇ ਰੂਪ 'ਚ ਦੇਖ ਰਹੇ ਆ ਕਿ ਭਾਈ ਕਮਾਲ ਆ ਯਾਰ, ਮਨੋਰੋਗੀ ਆ, ਹੁਣ ਪਰਿਵਾਰ ਕਹਿੰਦਾ ਤੇ ਇਹਦੀ ਨਿਗਾਹ ਰੱਖੋ ਬਈ, ਜੇ ਤੁਹਾਡੇ ਚੋਂ ਕਿਸੇ ਦਾ ਉੱਠ ਕੇ ਸਿਰ ਲਾਹ ਦੇਵੇ ਫਿਰ ਨਿਗਾਹ ਰੱਖੋ।
ਹੂੰ। ਬਿਲਕੁਲ ਜੀ। ਕੱਲ੍ਹ ਨੂੰ। ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਹਾਂ, ਇਹ ਇੱਕ ਚੀਜ਼ ਨਾਲ ਮੈਂ ਸਹਿਮਤ ਹਾਂ, ਠੀਕ ਹੈ ਨਾ, ਚਲੋ ਇਹਦਾ ਮੈਡੀਕਲ ਹੋਵੇ, ਸਾਰਾ ਕੁਝ ਹੋਵੇ, ਉਹ ਤੈਅ ਹੋਵੇ ਪਹਿਲਾਂ ਕਿ ਮੈਂਟਲੀ ਉਹ ਕਿਸ ਤਰ੍ਹਾਂ ਦਾ ਹੈ, ਉਹਦੀ ਹਾਲਤ ਕੀ ਹੈ ਨਾ।
ਹੂੰ। ਜੀ। ਹੂੰ।
ਪਰ ਇਹ ਇੱਕ ਬੜਾ ਵੱਡਾ ਸਵਾਲ ਹੈ ਕਿ ਕੋਈ ਅਪਸੈਟ ਬੰਦਾ ਤਾਂ ਜਿੱਥੋਂ ਗੁਟਕਾ ਸਾਹਿਬ ਮਿਲਦੇ ਆ ਉੱਥੇ ਪਹੁੰਚਦਾ ਹੈ, ਫਿਰ ਉਹ ਮਤਲਬ ਕਿ ਦਰਬਾਰ ਸਾਹਿਬ ਦੀ ਦਿਸ਼ਾ ਵੱਲ ਜਾਂਦਾ ਹੈ।
ਹੂੰ।
ਇਹ ਕੁਝ ਚੀਜ਼ਾਂ ਨੇ ਜਿਹੜੀਆਂ ਧਿਆਨ ਮੰਗਦੀਆਂ ਜਾਂ ਜਵਾਬ ਮੰਗਦੀਆਂ।
ਬਿਲਕੁਲ ਬਿਲਕੁਲ। ਜੀ ਬਿਲਕੁਲ ਮਿੰਟੂ ਜੀ।
ਇੱਕ ਚੀਜ਼ ਜਿਹੜੀ ਹੈ ਉਹ ਕਿਤੇ ਨਾ ਕਿਤੇ ਪੰਜਾਬੀ ਜੇ ਆਪਾਂ ਕਹਿ ਲਓ ਕਿ ਮਾਨਸਿਕ ਸਿਹਤ ਦੇ ਹਵਾਲੇ ਨਾਲ ਕਰੀਏ ਕਿ ਉਹ ਪਿੰਡਾਂ ਤੱਕ ਵੀ ਪਹੁੰਚ ਰਹੀ ਹੈ, ਇਹਦੇ 'ਚ ਕੋਈ ਸ਼ੱਕ ਨਹੀਂ, ਉਹ ਹੈ ਸਟ੍ਰੈਸ।
ਹੂੰ।
ਤਣਾਅ ਉਹ ਹੈ, ਐਂਗਜ਼ਾਇਟੀ ਵੱਧ ਰਹੀ ਹੈ।
ਉਹ ਹਾਂ ਬਿਲਕੁਲ, ਹਰ ਇੱਕ ਬੰਦਾ ਇਸ ਚੀਜ਼ ਤੋਂ ਅੱਜ ਕੱਲ੍ਹ ਪਰੇਸ਼ਾਨ।
ਇਹ ਫਿਰ ਤੁਸੀਂ ਚਲੋ ਠੀਕ ਆ, ਇਸ ਘਟਨਾ ਤੋਂ ਥੋੜਾ ਅੱਗੇ ਆ ਜਾਈਏ ਤਾਂ ਇਹਦਾ ਵੀ ਹੱਲ ਲੱਭਣਾ ਪਊਗਾ।
ਹੂੰ
ਇੱਕ ਨਵਾਂ ਸੰਕਟ ਹੈ ਪੰਜਾਬੀਆਂ ਵਾਸਤੇ।
ਹੂੰ ਬਿਲਕੁਲ ਜੀ, ਬਿਲਕੁਲ।
ਜਿਹੜੀ ਸਾਡੀ ਮੈਂਟਲ ਹੈਲਥ ਹੈ ਨਾ ਜੀ, ਉਹ ਬਹੁਤ ਕਮਜ਼ੋਰ ਹੋ ਰਹੀ ਹੈ, ਬਹੁਤ ਕਮਜ਼ੋਰ ਹੋ ਰਹੀ ਹੈ।
ਹੂੰ ਜੀ।
ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਕਿ ਉਹ ਬਿਮਾਰ ਨੇ, ਤੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਬਿਮਾਰ ਹੋ ਕਾਹਤੋਂ ਗਏ ਨੇ। ਇਹ ਕਹਾਣੀਆਂ ਨੇ ਸਾਡੇ ਨਾਲ ਖੁਦ ਨਾਲ ਵਾਪਰਦੀਆਂ ਸਨ, ਬਿਲਕੁਲ ਸਾਡੇ ਆਪਣਿਆਂ ਨਾਲ ਵਾਪਰਦੀਆਂ ਨੇ ਗੱਲਾਂ ਸਭ।
ਕੁਛ ਛੁਪੇ ਹੋਏ ਕਹਿ ਲਓ ਕਿ ਲੁਕੇ ਹੋਏ ਇਸ ਤਰ੍ਹਾਂ ਦੇ ਕਾਰਨ ਨੇ ਜਿਨ੍ਹਾਂ ਤੋਂ ਅਸੀਂ ਲਗਾਤਾਰ ਗ੍ਰਸਤ ਹੋ ਰਹੇ ਹਾਂ। ਬਿਲਕੁਲ ਮਿੰਟੂ ਜੀ। ਸਨੀ ਚੀਮਾ ਜੀ, ਬਹੁਤ ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ, ਔਰ ਕਮੈਂਟ ਤੁਹਾਡਾ ਜ਼ਰੂਰ ਅਸੀਂ ਰੀਡ ਕਰਦੇ ਹਾਂ ਜੀ। ਇਹ ਘਟਨਾਵਾਂ ਪੰਜਾਬ ਦੇ ਵਿੱਚ ਹੀ ਕਿਉਂ ਵਾਪਰਦੀਆਂ ਨੇ ਬੇਅਦਬੀ ਵਾਲੀਆਂ, ਗੁਰਦੁਆਰਾ ਸਾਹਿਬਾਨ ਦੇ ਵਿੱਚ ਕਹਿੰਦੇ ਇਸ ਤਰ੍ਹਾਂ ਕਿਉਂ ਹੁੰਦਾ ਹੈ? ਖੈਰ ਆਪਾਂ ਦੇਖ ਰਹੇ ਹਾਂ ਜੀ, ਇਹ ਖਾਸ ਕਰਕੇ ਚਲੋ ਆਪਾਂ ਐਂ ਨਹੀਂ ਕਹਿ ਸਕਦੇ ਵੀ ਕਿਸੇ ਇੱਕ ਧਰਮ ਦੇ ਨਾਲ ਵੀ।
ਨਹੀਂ, ਹੁਣ ਕਿਤੇ ਵੀ ਨਹੀਂ ਹੋਣੀਆਂ ਚਾਹੀਦੀਆਂ। ਮੇਰਾ ਇਹ ਮੰਨਣਾ ਹੈ ਕਿ ਜਿਹੜਾ ਡਾਈਵਰਸੀਫਾਈ ਮੁਲਕ ਹੈ, ਸਮਾਜ ਦੇ ਵਿੱਚ ਮਤਲਬ ਕਿ ਧਰਮ ਦਾ ਗਹਿਰਾ ਅਸਰ ਹੈ, ਤਾਂ ਉਸ ਸਮਾਜ ਦੇ ਵਿੱਚ ਤੇ ਕਿਤੇ ਵੀ ਨਹੀਂ ਵਾਪਰਨੀਆਂ ਚਾਹੀਦੀਆਂ ਨਾ, ਜਿੱਥੇ ਧਰਮ ਦਾ ਬਹੁਤ ਪ੍ਰਭਾਵ ਹੈ ਤੇ ਸਦੀਆਂ ਤੋਂ ਉਹ ਸਮਾਜ ਧਰਮ ਦੇ ਪ੍ਰਭਾਵ ਹੇਠ ਚੱਲਦਾ ਹੈ, ਤਾਂ ਉੱਥੇ ਤੇ ਸਾਰਿਆਂ ਨੂੰ ਇੱਕ ਦੂਜੇ ਦੇ ਧਰਮ ਦਾ ਸਤਿਕਾਰ ਕਰਨਾ ਚਾਹੀਦਾ।
ਹੂੰ ਜੀ। ਹੂੰ ਜੀ ਜੀ। ਸਤਿਕਾਰ ਕਰਨਾ ਚਾਹੀਦਾ, ਬਿਲਕੁਲ।
ਪਰ ਇਹ ਤੇ ਉਲਟਾ ਗਰਦਨਾਂ ਵੱਢਦੇ ਨੇ, ਇਹ ਤੇ ਉਲਟਾ ਇੱਕ ਦੂਜੇ ਦੇ ਧਰਮ ਦੀ ਜ਼ਿਆਦਾ ਬੇਅਦਬੀ ਕਰਦੇ ਆ, ਲਾਗ ਡਾਟ ਨਾਲ ਇੱਕ ਦੂਜੇ ਨੂੰ ਜ਼ਿਆਦਾ ਗਾਲਾਂ ਕੱਢਦੇ ਨੇ।
ਹੂੰ ਕਹਿਣਾ ਨਹੀਂ ਚਾਹੀਦਾ ਹੁੰਦਾ ਕਈ ਵਾਰੀ, ਹਾਂ ਕਈ ਵਾਰੀ ਜਿਹੜਾ ਜ਼ਿਆਦਾ ਧਾਰਮਿਕ ਹੋਣ ਦਾ ਦਿਖਾਵਾ ਕਰਦੇ, ਉਹ ਜ਼ਿਆਦਾ ਤਿਰਸਕਾਰ ਨਾਲ ਭਰੇ ਹੁੰਦੇ ਨੇ। ਖੈਰ ਸ਼ੁਕਰੀਆ ਜੀ ਨਿਤਿਮ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਮਿਹਰਬਾਨੀ, ਸ਼ੁਕਰੀਆ ਜੀ। ਮਿੰਟੂ ਜੀ, ਚਲੋ ਖੈਰ ਇਹ ਸੱਚੀ ਮੰਦਭਾਗਾ ਹੈ, ਇਸ ਤਰ੍ਹਾਂ ਦੀਆਂ ਜਿਹੜੀਆਂ ਖਬਰਾਂ ਹੀ ਨਹੀਂ ਆਉਣੀਆਂ ਚਾਹੀਦੀਆਂ, ਇਸ ਤਰ੍ਹਾਂ ਦੀ ਕੋਈ ਘਟਨਾ ਹੀ ਨਹੀਂ ਵਾਪਰਨੀ ਚਾਹੀਦੀ, ਆਪਾਂ ਤੇ ਇਹ ਦੁਆ ਕਰਦੇ ਹਾਂ।